ਮਾਨ ਦੀ ਵੀਡੀਓ ਪਰਸੋਂ ਚੌਥੇ ਉਹਨੇ ਕਿਕਲੀ ਸੁਣਾਈ ਸੀ ਤੇ ਇੱਕ ਕਿਕਲੀ ਫਿਰ ਆਉਂਦੇ ਆਉਂਦੇ ਨੇ ਮੈਂ ਵੀ ਲਿਖ ਲਈ। ਮੈਂ ਕਿਹਾ ਜੇ ਭਗਵੰਤ ਮਾਨ ਕਿਕਲੀ ਸੁਣਾ ਸਕਦਾ ਤਾਂ ਇੱਕ ਕਿਕਲੀ ਆਪਾਂ ਵੀ ਸੁਣਾ ਲਈਏ। ਆਪਾਂ ਉਹਨਾਂ ਦੇ ਲੀਡਰਾਂ ਦੇ ਪੋਤਲੇ ਹੀ ਬੋਲੇ ਆ ਕਿਕਲੀ ਦੇ ਵਿੱਚ। ਤੇ ਹੁਣ ਕਿਕਲੀ ਸੁਣਨ ਲੱਗਿਆ, ਧਿਆਨ ਦੇ ਨਾਲ ਸੁਣਿਓ। ਕਹਿੰਦਾ ਕਿਕਲੀ ਕਲੀਰ ਦੀ ਚੀਕ ਨਿਕਲੀ ਪਈ ਆ meethayer ਤੇ ਭਗਵੰਤ ਮਾਨ ਵੀਰ ਦੀ। ਪਿੰਡਾਂ ਚ ਇਹਨਾਂ ਨੂੰ ਮੂੰਹ ਕੋਈ ਲਾਵੇ ਨਾ, ਹੁਣ ਇਹਨਾਂ ਦੀਆਂ ਗੱਲਾਂ ਵਿੱਚ ਕੋਈ ਆਵੇ ਨਾ। ਜਿਹੜਾ ਪਾਲੀ ਫਿਰਦੇ ਹੋ ਵਹਿਮ ਤੁਸੀਂ, ਉਹ ਵਹਿਮ ਵੀ ਕੱਢਾਂਗੇ ਤੁਹਾਡਾ। meethayer ਛੱਡ ਭਾਵੇਂ ਬਰਾਬਰ ਕੇਜਰੀਵਾਲ ਖੜਾਲੀ, ਧਰ ਕੇ ਹਟੂਗਾ ਸਿਮਰਨਜੀਤ ਸਿੰਘ ਮਾਨ ਤੁਹਾਡੀ ਧੌਣ ਤੇ ਗੋਡਾ। meethayer ਡਰਦਾ ਨਹੀਂ ਸੌਂਦਾ, ਕਹਿੰਦਾ ਸੁਪਨੇ 'ਚ ਸਿਮਰਨਜੀਤ ਸਿੰਘ ਮਾਨ ਡਰਾਉਂਦਾ। ਸੋਚ ਸੋਚ ਹੋਇਆ ਉਹਦਾ ਬੁਰਾ ਹਾਲ। ਪਿੰਡਾਂ 'ਚ ਪੁੱਛੇ ਜਾਂਦੇ ਆ ਜਦੋਂ ਸਵਾਲ, ਫਿਰ ਆਉਂਦਾ ਨਹੀਂ ਕੋਈ ਜਵਾਬ। ਆ ਜਿਹੜਾ ਫਸਿਆ ਤੁਹਾਡੀ ਧੌਣ 'ਚ ਕੱਢਾਂਗੇ ਕੱਢਾਂਗੇ ਧੌਣ 'ਚੋਂ ਕਿੱਲਾ। ਮੈਨੂੰ ਵੀ ਜੱਟ ਦਾ ਪੁੱਤ ਨਾ ਆਖੀ ਜੇ ਨਾ ਕੀਤਾ ਤੁਹਾਡੀ ਝਾੜੂ ਪਾਰਟੀ ਦਾ ਤੀਲਾ ਤੀਲਾ। ਦੂਜਿਆਂ ਤੇ ਕਿਕਲੀ ਸੁਣਾਈ ਜਾਂਦਾ, ਹੁਣ ਆਪਦੇ ਤੇ ਵੀ ਸਹਾਰੀ। ਗੱਲਾਂ ਸੱਚੀਆਂ ਸੁਣਾਉਣ ਲੱਗਿਆ ਮੈਂ, ਬਸ ਚੀਕ ਨਾ ਮਾਰੀ। ਮੂੰਹ ਬੋਲੀ ਭੈਣ ਤੇਰੀ ਅੱਜ ਵੀ ਧੱਕੇ ਖਾਂਦੀ ਆ। 43,000 ਨੌਕਰੀ ਵਾਲਾ ਗੱਪ ਛੱਡੀ ਜਾਂਦਾ ਭਗਵੰਤ ਮਾਨ ਸਿੰਘ, ਕਿੱਥੇ ਸ਼ਰਮ ਵੇਚ ਕੇ ਖਾਧੀ ਆ। ਐਮਐਸਪੀ ਵਾਲੀ ਮੈਡਮ ਤੁਹਾਡੀ ਲੱਭਦੀ ਨਾ ਇੱਥੇ ਆਉਂਦੀ ਆ। ਐਮਐਸਪੀ ਵਾਲੀ ਮੈਡਮ ਤੁਹਾਡੀ ਲੱਭਦੀ ਨਾ ਇੱਥੇ ਆਉਂਦੀ ਆ। ਜਾ ਕੇ ਪਤਾ ਕਰ ਭਗਵੰਤ ਮਾਨਾ ਕਿੱਥੇ ਚੁਟਕੀਆਂ ਵਜਾਉਂਦੀ ਆ। ਜਦੋਂ ਜਗਰਾਵਾਂ ਵਾਲੀ ਤੇਰੀ ਐਮਐਲਏ ਨੇ ਕੋਠੀ ਦੱਬੀ ਸੀ, ਉਦੋਂ ਕਿਉਂ ਨਹੀਂ ਬੋਲਿਆ, ਜੀਭ ਨੂੰ ਗੱਠ ਵੱਜੀ ਸੀ। ਸਾਰੇ ਚੁੱਪ ਕਰਾ ਦਿੰਦਾ ਮੈਂ ਜਦੋਂ ਚੁੱਪ ਨੂੰ ਤੋੜੀ ਦਾ। ਸਿੰਗਲਾ ਤੇਰਾ ਕਿਵੇਂ ਆ ਭਗਵੰਤ ਮਾਨਾ, ਜਿਹਦੇ ਤੇ ਇਲਜ਼ਾਮ ਆ ਰਿਸ਼ਵਤਖੋਰੀ ਦਾ। ਟਾਈਮ ਹੋ ਗਿਆ ਬਹੁਤਾ, ਟਾਈਮ ਹੋ ਗਿਆ ਬਹੁਤਾ, ਹੁਣ ਗੱਲ ਮੁੱਕਦੀ ਕਹਿ ਕੇ ਚੱਲਾਂ ਮੈਂ। ਨਾ ਕੱਚੇ ਅਧਿਆਪਕ ਪੱਕੇ ਕੀਤੇ, ਨਾ 43,000 ਨੌਕਰੀ ਦਿੱਤੀ, ਨਾ 2500 ਬਜ਼ੁਰਗਾਂ ਨੂੰ ਪੈਨਸ਼ਨ। ਝਾੜੂ ਵਾਲੇ ਤੁਹਾਡੇ ਪੱਲੇ ਸਿਰਫ ਗੱਲਾਂ ਨੇ, ਤੁਹਾਡੇ ਪੱਲੇ ਸਿਰਫ ਗੱਲਾਂ ਗੱਲਾਂ ਨੇ। ਹੁਣ ਮਲੇਰਕੋਟਲੇ ਵਾਲੇ ਅਖੀਰਲੇ 2 ਮਿੰਟ ਲੈਣੇ ਆ। ਇਹਨਾਂ 2 ਮਿੰਟਾਂ 'ਚ ਮੈਂ ਤੁਹਾਨੂੰ ਇਹ ਦੱਸਣਾ ਕਿ ਝਾੜੂ ਚੱਪੇ ਵਾਲਿਆਂ ਨੂੰ ਸਵਾਲ ਕੀ ਕਰਨੇ ਆ। ਮੇਰੀਆਂ ਬੀਬੀਆਂ ਬੈਠੀਆਂ ਮਾਂ ਸਮਾਨ, ਤੁਸੀਂ ਸਵਾਲ ਕਰਨੇ ਆ ਵੀ 1000 ਰੁਪਈਆ ਕਹਿੰਦੇ ਸੀ ਅਕਾਊਂਟਾਂ 'ਚ ਆਊ, ਕਿੱਥੇ ਆ?
ਤੇ ਜਿਹੜੇ ਬਜ਼ੁਰਗਾਂ ਨੂੰ ਕਹਿੰਦੇ ਸੀ ਕਿ 2500, 3000 ਰੁਪਇਆ ਪੈਨਸ਼ਨ ਦੇਵਾਂਗੇ, ਪੁੱਛੋ ਕਿੱਥੇ ਆ? ਇਹ ਝਾੜੂ ਚੱਪੇ ਵਾਲੇ ਕਹਿੰਦੇ ਸੀ ਕੱਚੇ ਅਧਿਆਪਕ ਪੱਕੇ ਕਰਾਂਗੇ, ਪੁੱਛੋ ਇਹਨਾਂ ਨੂੰ ਕਿੱਥੇ ਪੱਕੇ ਕੀਤੇ ਆ? ਇਹ ਕਹਿੰਦੇ ਸੀ ਹਸਪਤਾਲ ਦੀਆਂ ਅਸਾਮੀਆਂ ਭਰਾਂਗੇ, ਪੁੱਛੋ ਇਹਨਾਂ ਨੂੰ ਕਿੱਥੇ ਭਰੀਆਂ? ਇਹਨਾਂ ਨੇ ਕਿਹਾ 43,000 ਨੌਕਰੀਆਂ ਦਿੱਤੀਆਂ, ਪੁੱਛੋ ਇਹਨਾਂ ਨੂੰ ਕਿੱਥੇ ਆ 43,000 ਨੌਕਰੀਆਂ? ਇਹਨੂੰ ਪੁੱਛੋ ਭਗਵੰਤ ਮਾਨ ਨੂੰ, ਤੇਰੇ ਸੰਗਰੂਰ ਦੇ ਵਿੱਚ ਜਿਹੜੀ ਕੁੜੀ ਟੈਂਕੀ ਤੇ ਚੜ੍ਹੀ ਬੈਠੀ ਸੀ, ਤੂੰ ਤੇ ਤੇਰੇ ਕੇਜਰੀਵਾਲ ਨੇ ਭੈਣ ਬਣਾਈ ਸੀ ਕਿ ਅੱਜ ਤੋਂ ਬਾਅਦ ਨਹੀਂ ਤੈਨੂੰ ਰੋਲਣ ਦਿੰਦੇ, ਅੱਜ ਵੀ ਧੱਕੇ।